ਵੇਖ ਯਾਰ, ਮੇਰਾ ਵੱਡਾ ਭਰਾ ਨਾ ਜਮਾਂ ਕਵਲਾ ਹੀ ਏ।
ਕਿਵੇਂ?
ਮੈਂ ਨਾ ਐਨ ਪੂਰਾ ਕਵਲਾ ਹੈ। ਮੈਂ ਚੱਪਲਾਂ ਲਿਆਂਦੀਆਂ ਸੀ ਆਪਦੇ ਪਾਉਣ ਵਾਸਤੇ, ਉਹਨੇ ਪਾ ਪਾ ਕੇ ਪਾ ਪਾ ਕੇ ਐਨ ਪੂਰੀਆਂ ਵੱਧਰਾਂ ਖੁੱਲੀਆਂ ਕਰ ਦਿੱਤੀਆਂ ਤੇ ਸਾਰੀਆਂ ਤੋੜ ਦਿੱਤੀਆਂ।
ਅੱਛਾ। ਅ- ਹੂੰ, ਪਾਗਲ ਹੀ ਆ, ਆਕੇ ਪਾਗਲ ਹੀ।
ਵੇਖ ਬੁਰੇ ਹਾਲ ਕਰ ਛੱਡੇ ਆ। ਤੂੰ ਕਿਵੇਂ ਆਖੀ ਜਾਂਦਾ? ਮੇਰਾ ਤਾਂ ਵੱਡਾ ਭਰਾ ਹੈ, ਮੈਂ ਜੋ ਮਰਜ਼ੀ ਆਖਾਂ, ਤੂੰ ਵਿੱਚ ਐਵੇਂ ਆਖੀ ਜਾਂਦਾ ਪਾਗਲ ਏ ਪਾਗਲ ਏ।
ਯਾਰ ਤੂੰ
ਤੇਰਾ ਕੋਈ ਹੱਕ ਨਹੀਂ ਬੋਲਣ ਦਾ ਵਿੱਚ।
ਮੈਨੂੰ ਦੱਸਦਾ ਕਿਉਂ ਫਿਰ?
ਯਾਰ ਮੇਰਾ ਭਰਾ, ਮੈਂ ਜੋ ਮਰਜ਼ੀ ਆਖਾਂ, ਤੂੰ ਐਵੇਂ ਵਿੱਚ ਬੋਲੀ ਜਾਂਦਾ। ਕੀ ਹਾਲ ਏ?
ਵਧੀਆ।
ਅੱਜ ਤਾਂ ਦੋਵੇਂ ਭਰਾ ਘੁੰਮਣ ਜਾਂਦੇ ਪਏ ਜੇ।
ਹੋਰ।
ਹਾਂਜੀ, ਕੀ ਪ੍ਰੋਬਲਮ ਹੈ?
ਡਾਕਟਰ ਸਾਹਿਬ, ਪਹਿਲਾਂ ਇਹ ਦੱਸੋ, ਹੱਸਿਆ ਜੇ ਨਾ ਪ੍ਰੋਬਲਮ ਵੇਖ।
ਨਹੀਂ ਯਾਰ, ਨਹੀਂ ਯਾਰ, ਮੈਂ ਹੱਸਣਾ ਕਾਹਦਾ, ਮੈਂ ਡਾਕਟਰ ਹਾਂ।
ਹਾਂ, ਆ ਮੇਰੀਆਂ ਲੱਤਾਂ ਵੇਖੋ।
Sorry sorry sorry. ਹਾਂ, ਕੀ ਤਕਲੀਫ ਕੀ ਏ?
ਸੋਜ ਆ ਗਈ ਇਹਨੂੰ।
ਤੈਨੂੰ ਮੈਂ ਇੱਕ ਗੱਲ ਦੱਸਾਂ, ਇੱਕ ਵਿਆਹ ਦਾ ਕਾਰਡ ਆਇਆ, ਉਹਦੇ ਤੇ ਉਹਨਾਂ ਸਪੈਸ਼ਲ ਲਿਖਿਆ ਸੀਗਾ ਵੀ ਕਿਰਪਾ ਕਰਕੇ ਦਾਰੂ ਪੀਣ ਵਾਲਾ ਬਰਾਤ ਦੇ ਵਿੱਚ ਕੋਈ ਵੀ ਨਾ ਆਵੇ।
ਅੱਛਾ। ਅੱਛਾ। ਅੱਛਾ, ਫਿਰ ਕੀ ਹੋਇਆ?
ਹੋਣਾ ਕੀ ਸੀ, ਲਾੜਾ ਵੀ ਨਹੀਂ ਆਇਆ। ਦਾਰੂ ਬਿਨਾਂ ਕਿੱਥੇ ਸਰਦਾ? ਉਹ ਕੰਜਰ ਨੇ ਇੱਕ ਦਿਨ ਦੀ ਦਾਰੂ ਪਿੱਛੇ ਬੁੜੀ ਛੱਡਤੀ ਵੀ ਤੂੰ ਜਨਾਨੀ ਦਾ ਘਰੇ ਲੈ ਜਾ, ਦਾਰੂ ਇੱਕ ਦਿਨ ਲੇਟ ਪੀ ਲਈ, ਘਰੇ ਜਾ ਕੇ ਪੀ ਲਈ।
ਸਹੀ ਗੱਲ ਆ।
ਕਮਾਲ ਹੋ ਗਈ ਦੁਨੀਆ ਦੀ।
ਦਾਰੂ ਨਹੀਂ ਛੱਡੀ, ਬੁੜੀ ਛੱਡ।
ਦਾਰੂ ਨਹੀਂ ਛੱਡੀ, ਬੁੜੀ ਛੱਡਤੀ।
ਕਿਵੇਂ ਸਬਜ਼ੀ ਨੂੰ ਪਾਣੀ ਪਾਈ ਜਾਂਦਾ?
ਨਹੀਂ, ਤੜਕਾ ਲਾਈ ਜਾਂਦਾ ਸਬਜ਼ੀ ਨੂੰ। ਦੇਖਦਾ ਨਹੀਂ ਅੰਨਾ? ਸਬਜ਼ੀ ਲਾਈ, ਸਬਜ਼ੀ ਨੂੰ ਪਾਣੀ ਪਾਉਣਾ ਪਿਆ। ਗਰਮੀ ਦੇ ਦਿਨ, ਕਮਾਲ ਹੋਈ ਪਈ ਤੁਹਾਡੇ ਵਾਲੀ। ਪੁੱਛਿਆ ਤਾਂ ਹੈਗਾ, ਵੇ- ਵੇਖਦਾ ਤਾਂ ਹੈਗਾ ਫਿਰ ਤੈਨੂੰ ਵੀ ਪਾਣੀ ਪਾਉਂਦਾ ਪਿਆ।